ਅਸੀਂ ਇਸ ਕਾਬਲ ਬਣੇ ਰਹੀਏ। ਮੁੱਖ ਮੰਤਰੀ ਸਾਹਿਬ, ਇਹ ਫੜ ਕੇ ਰੱਖਣੀ ਆ, ਇਹ ਆਪਾਂ ਪੜ੍ਹਨੀ ਵੀ ਆ, ਅੱਛਾ? ਪੜ੍ਹ ਕੇ ਸੁਣਾਉਣੀ ਆ ਤੂੰ ਮੈਨੂੰ ਥੋੜੀ ਬਹੁਤੀ, ਅੱਛਾ?
ਹਾਂਜੀ।
ਪੜ੍ਹੇਗਾ ਨਾ?
ਪੜ੍ਹ ਦਾਂਗੇ।
ਬਸ ਠੀਕ। ਉਹ ਨਾ ਪੈਰੀਂ ਹੱਥ ਨਹੀਂ ਲਾਉਣੇ।
ਤਰੀਕ ਨੂੰ ਵੀ ਆਈ ਸੀ ਕੈਂਪ 'ਚ ਤੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਮੇਰੇ ਨਾ ਮੰਮੀ ਪਾਪਾ ਦੀ ਡੈਥ ਹੋ ਗਈ ਆ। ਮੰਮੀ ਨੂੰ 4 ਮਹੀਨੇ ਹੋਏ ਤੇ ਫਿਰ ਪਾਪਾ ਦੀ ਡੈਥ ਹੋ ਗਈ ਆ। ਤਾਂ ਮੇਰਾ ਕੱਲਾ ਕੱਲਾ ਇੱਕ ਭਰਾ ਵਾ ਤੇ ਭੈਣ ਆ, ਤੇ ਦੋਵੇਂ ਅਜੇ ਵਿਆਹੁਣ ਵਾਲੇ ਆ। ਇਹਨਾਂ ਨੂੰ ਸਿਰ ਦੇ ਦੌਰੇ ਪੈਂਦੇ ਆ, ਕਿਤੇ ਕੁੱਟਦੇ ਮਾਰਦੇ ਆ।
ਇੱਧਰ ਹੀ ਆਓ ਪੁੱਤ।
ਇਹਨਾਂ ਨੂੰ ਕੋਈ ਘਰ ਵਿੱਚ ਨਾ ਸਾਂਭਣ ਵਾਲਾ ਹੈ ਨਹੀਂ। ਪਹਿਲਾਂ ਮੈਂ ਸਾਂਭਦੀ ਸੀ, ਫਿਰ ਮੇਰੇ ਚਾਚੇ ਤਾਇਆ ਨੇ ਮੇਰਾ ਵਿਆਹ ਕਰਤਾ। ਹੁਣ ਇਹ ਜ਼ਿਆਦਾ ਹੀ
ਆ ਵੀਡੀਓ ਵੇਖੋ ਮਾੜਾ ਜਿਹਾ, ਬਹੁਤ ਮਾੜੀ ਹਾਲਾਤ ਹੈ ਇਹਨਾਂ ਦਾ।
ਪਿੰਡ ਵਾਲਿਆਂ ਨੂੰ ਮਾਰਦਾ ਕੁੱਟਦਾ ਵਾ, ਘਰ ਅੱਗ ਲਾ ਲੈਂਦਾ ਵਾ।
ਇਹਨਾਂ
ਆ ਪਿੰਡ ਵਾਲਿਆਂ ਨੇ ਫੜ ਕੇ ਬੰਨਿਆ ਇਹਨੂੰ ਮੁੰਡੇ ਨੂੰ।
ਰੋੜੇ ਪੱਥਰ ਬਹੁਤ ਚਲਾਉਂਦਾ ਘਰ।
ਕਿੱਥੋਂ ਆਏ ਹੋ?
ਪਿੰਡ ਜੋਹਲ ਨੰਗਲ ਤੋਂ ਬਟਾਲੇ ਲੱਗੇ।
ਕਿਹੜਾ?
ਜੋਹਲ ਨੰਗਲ ਬਟਾਲੇ ਲੱਗੇ।
ਜੌਲ ਨੰਗਲ ਵਿਚਾਰੇ ਲਾਏ।
ਹਾਂਜੀ।
ਹਾਂਜੀ, ਮੈਂ ਤੁਹਾਨੂੰ ਵੀਡੀਓ ਵੀ ਆਪਣੀ ਸੈਂਡ ਕੀਤੀ ਅੱਗੇ ਨੰਬਰ ਤੇ।
ਅੱਛਾ, ਬੰਨਿਆ ਹੋਇਆ ਉਹੀ ਆ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਤੇ ਉਹ ਜਿਹੜੇ ਵੱਟੇ ਚਲਾਏ ਘਰ ਲੋਕ ਇਕੱਠੇ ਹੋਏ ਪਿੰਡ ਦੇ ਸਾਰੇ।
ਸਾਰੀ ਵੀਡੀਓ ਹੈਗੀ ਮੈਂ ਬਸ।
ਹੁਣ ਵੀ ਬੰਨ ਕੇ ਲਿਆਏ ਹੋ?
ਨਹੀਂ, ਹੁਣ ਨਹੀਂ ਬੰਨ ਕੇ ਲਿਆਂਦੇ, ਜਦੋਂ ਇਹਨੂੰ ਦੌਰਾ ਜਿਹਾ ਪੈਂਦਾ ਉਦੋਂ ਕਰਦਾ ਵਾ।
ਹਾਂਜੀ, ਨਹੀਂ ਹੁਣ ਨਹੀਂ ਬਣ ਕੇ ਲਿਆਏ।
ਤੇ ਜਦੋਂ ਦੌਰਾ ਪੈ ਹਟਦਾ, ਉਦੋਂ ਬਾਅਦ ਨਾਰਮਲ ਹੋ ਜਾਂਦਾ?
ਇਹਨਾਂ ਨੂੰ ਕੋਈ ਘਰ। ਹਾਂਜੀ, ਪਰ ਹੁਣ ਜ਼ਿਆਦਾ ਕਰਨ ਡੇ ਪਿਆ ਏ। ਲਾਗੇ ਗਵਾਂਢੀ ਨਾ ਉਹਨਾਂ ਦੇ ਸਾਰਾ ਹੀ ਘਰ ਭੰਨਤਾ ਇਹਨੇ ਰੋੜੇ ਮਾਰ ਮਾਰ ਕੇ। ਉਹ ਆਂਹਦੇ ਸੀ ਫੜ ਕੇ ਇਹਨੂੰ ਕੁੱਟਣਾ ਮਾਰ ਦੇਣਾ ਵਾ ਅਸੀਂ ਇਹਨੂੰ। ਮੈਂ ਕਿਹਾ ਏਦਾਂ ਨਾ ਕਰੋ, ਅੱਗੇ ਵਿਚਾਰੇ ਦੇ ਸਿਰ ਤੇ ਕੋਈ ਨਹੀਂ, ਇਹਨੂੰ ਸਾਂਭਣਾ ਕਿੰਨੇ ਆ।
ਕਿਸੇ ਦੇ ਮਾਰਿਆ ਵੀ ਰੋੜਾ ਨੇ?
ਹਾਂਜੀ, ਮਾਰੇ ਮਾਰੇ ਬਹੁਤ ਆਂਢ ਗੁਆਂਢ ਚ ਰੋੜੇ ਚਲਾਏ ਇਹਨਾਂ ਨੇ।
ਹਾਂਜੀ, ਆਹ ਵੇਖੋ ਸਾਰੇ ਸੜਕ ਤੇ ਹੀ ਖਿਲਾਰੇ ਆ ਇਹਨੇ।
ਆ ਕਮਰਾ ਉਹਦਾ?
ਇਹ ਲਾਗੇ ਗਵਾਂਢੀ ਸਾਡੇ, ਉਹਨਾਂ ਦੇ ਆ ਰੋੜੇ ਚਲਾਏ ਏਦਾਂ।
ਇਹ ਗੁਆਂਢੀ ਜਿਹੜੇ ਜਿੱਥੇ ਜਿੱਥੇ ਬੰਨਿਆ ਉਹ ਕਮਰਾ ਸੀ ਉਹਦਾ ਨਾਲ ਜਿੱਥੇ ਬੰਨਿਆ ਸੀ। ਇੱਧਰ ਦੀ ਆਓ
ਕੋਈ ਨਾ ਭੈਣੇ, ਮਿਲਾਓ, ਦਾਖਲ ਕਰਨਾ ਪਊ। ਨਾਲ ਕੌਣ ਰਹੂਗਾ?
ਆ ਜੋ
ਆਹ
ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ।
ਸਰਪੰਚ ਨੇ ਵੀ ਐਪਲੀਕੇਸ਼ਨ ਲਿਖ ਕੇ ਦਿੱਤੀ, ਉਹਨਾਂ ਨੇ ਵੀ, ਸਾਰੇ ਪਿੰਡ ਵਾਲਿਆਂ ਨੇ ਸਾਈਨ ਕਰ।
ਹਾਂ, ਨਹੀਂ, ਮੈਂ ਮੰਨਦਾ ਭੈਣੇ, ਸਾਰੀਆਂ ਗੱਲਾਂ ਤੇਰੀਆਂ ਸਹਿਮਤ ਆ।
ਹਾਂਜੀ
ਸਰਪੰਚ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਆ ਤੇ ਪਰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ।
ਹਾਂਜੀ, ਦੋਵੇਂ ਹੀ ਆ ਅੰਕਲ ਜੀ, ਭੈਣ ਵੀ ਆ ਤੇ ਭਰਾ ਵੀ ਆ।
ਹਾਂ
ਭੈਣ ਵੀ ਇੱਥੇ, ਉਹਦਾ ਵੀ ਇਹੋ ਹਾਲ ਆ।
ਹਾਂ, ਪਰ ਇੱਕ ਜਾਣੇ ਨੂੰ, ਸਹੀ ਬੰਦੇ ਨੂੰ ਨਾਲ ਰਹਿਣਾ ਪਊਗਾ।
ਹਾਂਜੀ
ਆਪਾਂ ਠੀਕ ਹੋ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ
ਅਸੀਂ ਪੂਰੀ ਮਦਦ ਕਰਾਂਗੇ। ਤੁਸੀਂ ਕਰਨਾ ਕੁਛ ਨਹੀਂ, ਜਿਹੜੇ ਨਾਲ ਰਹਿਣਾ ਬਸ ਸਿਰਫ ਕੋਲੇ ਹੋਣਾ ਚਾਹੀਦਾ ਇੱਕ ਬੰਦਾ, ਫੈਮਿਲੀ ਦਾ ਮੈਂਬਰ, ਹਨਾ?
ਹਾਂਜੀ ਹਾਂਜੀ ਹਾਂਜੀ
ਆਪਾਂ ਐਡਮਿਟ ਕਰ ਲੈਂਦੇ ਦੋਨਾਂ ਨੂੰ, ਟ੍ਰੀਟਮੈਂਟ ਵੀ ਹੋ ਜਾਊਗਾ ਭੈਣੇ, ਕੋਈ ਦਿੱਕਤ ਨਹੀਂ, ਪਰ ਇੱਕ ਜਣੇ ਨੂੰ ਨਾਲ ਰੱਖਣਾ।
ਹਾਂਜੀ।
ਬੜਾ ਔਖਾ, ਰਹਿ ਨਹੀਂ ਜਾਣਾ ਤੇ ਸਰਦਾ ਨਹੀਂ ਕਰਦਾ ਨਹੀਂ।
ਦੇਖ ਵੀਰੇ, ਇੰਨੀ ਕੁ ਤਾਂ ਹਿੰਮਤ ਮਾਰਨੀ ਪੈਣੀ ਮੇਰਾ ਭਰਾ ਬਣ ਕੇ। ਦੇਖੋ, ਤੁਹਾਡੀ ਜ਼ਿੰਮੇਵਾਰੀ ਆ, ਤੁਹਾਨੂੰ ਪ੍ਰਮਾਤਮਾ ਨੇ ਇਸ ਰਿਸ਼ਤੇ 'ਚ ਜੋੜਿਆ ਇਹਦੇ ਨਾਲ, ਹਨਾ? ਜੇ ਇਹਦੇ ਪਰਿਵਾਰ 'ਚ ਅੱਜ ਜੇ ਦਿੱਕਤ ਆਈ ਆ ਤਾਂ ਇਹਨੂੰ ਨਾਲ ਖੜਨਾ ਚਾਹੀਦਾ ਆਪਦੇ ਭੈਣ ਭਰਾਵਾਂ ਦੇ। ਹੁਣ ਉਹਨਾਂ ਨੂੰ ਜਿੱਦਾਂ ਕੋਈ ਲਵਾਰਸ ਹੋਵੇ ਫਿਰ ਤਾਂ ਅਸੀਂ ਇਕੱਲੇ ਰੱਖ ਲਈਏ ਵੀ ਉਹਦਾ ਕੋਈ ਨਹੀਂ ਸੜਕ ਤੋਂ ਲਿਆਂਦਾ।
ਹਾਂਜੀ,
ਜਿਹੜਾ ਆਪਣੇ ਪਰਿਵਾਰ 'ਚ ਉਹ ਰਹਿਣ ਜੋਗੇ ਹੋ ਜਾਣਗੇ, ਇਹ ਗੱਲ ਪੱਕੀ ਆ ਵੀ ਉਹ ਬਰਾਬਰ। ਜੇ ਤੁਸੀਂ ਇਕੱਲੇ ਨੂੰ ਛੱਡ ਜਾਓਗੇ, ਉਹ ਠੀਕ ਹੀ ਨਹੀਂ ਹੋਣਾ।
ਕਿਉਂਕਿ ਉਹਨੂੰ ਸਪੋਰਟ ਵੀ ਤਾਂ ਚਾਹੀਦੀ ਹੈ ਨਾ ਕਿਸੇ ਦੀ ਵੀ ਹਾਂ ਮੇਰਾ ਕੋਈ ਹੈਗਾ। ਜੇ ਇਕੱਲਾ ਛੱਡ ਜਾਓਗੇ, ਉਹਨੂੰ ਐਂ ਲੱਗੂ ਮੈਨੂੰ ਕਿੱਥੇ ਛੱਡ ਗਿਆ, ਤੇ ਹੋਰ ਅਪਸੈਟ ਹੋ ਜੂ। ਇਸ ਕਰਕੇ ਬਾਹਲੇ ਦਿਨ ਨਹੀਂ, ਆਪਾਂ ਕਹਿੰਦੇ 10-15 ਦਿਨ ਰਹੋ।
ਹਾਂਜੀ।
15 ਦਿਨਾਂ ਵਾਸਤੇ ਤੁਸੀਂ ਇੱਕ ਵਾਰੀ ਰਹੋ ਭੈਣੇ, ਔਖੇ ਸੌਖੇ ਕੋਈ ਐਡਜਸਟਮੈਂਟ ਕਰ ਲਓ, ਅਸੀਂ ਤੁਹਾਡੇ ਨਾਲ ਆ, ਵੀਰਾ ਠੀਕ ਹੋ ਜਾਊਗਾ।
ਹਾਂਜੀ।
ਵੀਰੇ ਕੀ ਹਾਲ ਨੇ?
ਠੀਕ ਹੈ।
ਆਵਾ ਮੁੰਡਾ ਕਿਵੇਂ ਆ?
ਹਾਂਜੀ।
ਕਿੰਨਾ ਪੜਿਆ ਤੂੰ?
ਠੀਕ ਹੈ।
ਚੱਲ ਨਾ ਜਾਵੇ ਕਿਤੇ।
ਹੈ?
ਪੰਜਵੀਂ ਪੜ੍ਹਿਆ।
ਪੰਜ ਪੜਿਆ। ਕੀ ਕੰਮ ਕਰਦਾ?
ਕਾਰਖਾਨੇ ਦਾ।
ਕਾਰਖਾਨੇ 'ਚ ਕੀ?
ਹਾਂਜੀ, ਖਰਾਕ ਦਾ, ਉਹਦਾ ਬਰਮੇ ਦਾ ਕੰਮ।
ਹੈ?
ਬਰਮੇ ਦਾ ਕੰਮ।
ਗਰਮੀਆਂ ਦਾ?
ਨਹੀਂ, ਬਰਮੇ ਛੇ।
ਬਰਮੇ ਦਾ। ਕਿੰਨੀ ਤਨਖਾਹ ਤੇਰੀ?
400 ਰੁਪਏ ਤੇ ਮਿਲੇ।
400 ਰੁਪਏ ਦਿਹਾੜੀ। ਫਿਰ ਤੂੰ ਯਾਰ ਐਂ ਕਾਹਤੋਂ ਕਰਦਾ?
ਗੁੱਸਾ ਆ ਜਾਂਦਾ ਜਦੋਂ ਇੱਕਦਮ ਹੀ, ਤੇ ਫਿਰ
ਪਤਾ ਨਹੀਂ ਲੱਗਦਾ।
ਫਿਰ ਜਿਹੜਾ ਆ ਜਾਂਦਾ।
ਦੇਖੋ, ਬਾਕੀ ਸਾਰੀ ਸੋਝੀ ਹੈ, ਬਹੁਤ ਛੇਤੀ ਠੀਕ ਹੋ ਜੂ।
ਹਾਂਜੀ ਹਾਂਜੀ, ਕੋਈ ਮੈਂ ਨਸ਼ਾ ਨਹੀਂ, ਵੇਖ ਲਓ ਮੁੰਡਾ, ਕੋਈ ਗੱਲਬਾਤ ਨਹੀਂ। ਮੰਮੀ ਡੈਡੀ ਦੀ ਡੈਥ ਹੋ ਗਈ, ਬਾਅਦ ਚ ਇਕੱਲਾ ਰਹਿ ਗਿਆ, ਮੈਂ ਅੱਗੇ ਸਾਂਭਦੀ।
ਬਸ ਉਹੀ ਕਹਿੰਦਾ, ਬਿਮਾਰੀ ਕੋਈ ਇਕੱਲੇਪਣ ਦੀ ਹੈ ਭੈਣੇ।
ਇੱਕ ਇਹਦੀ ਭੈਣ ਵਾ, ਸਿਸਟਰ ਵਾ, ਉਹ ਵੀ ਇਦਾਂ ਹੀ ਆ।
ਪਹਿਲਾਂ ਮੰਮੀ ਨੂੰ ਹੀ ਨਾ, ਮੰਮੀ ਤੇ ਇਹਨਾਂ ਨੂੰ ਹੀ ਏਦਾਂ।
ਤੁਸੀਂ ਕਹਿੰਦੇ ਡੈਡੀ ਨੂੰ ਵੀ ਸੀ ਨਾਲੇ?
ਹਾਂਜੀ।
ਡੈਡੀ ਨੂੰ ਵੀ ਸੀਗੀ?
ਨਹੀਂ, ਡੈਡੀ ਠੀਕ ਠਾਕ ਹੀ, ਡੈਡੀ ਗੱਡੀ ਚਲਾਉਂਦੇ ਹੀ, ਡਰਾਈਵਰ ਹੀ, ਤੇ ਮੰਮੀ ਨੂੰ ਟੇਕ ਹੋ ਗਿਆ।
ਮੰਮੀ? ਡੈਡੀ ਕਦੋਂ ਪੂਰੇ ਹੋਏ ਆ?
ਡੈਡੀ ਨੂੰ ਇਹ ਸਾਲ ਹੀ ਹੋਇਆ ਵਾ।
ਤੇ ਮੰਮੀ ਨੂੰ?
ਮੰਮੀ ਨੂੰ 4 ਮਹੀਨੇ ਹੋਏ ਸੀ ਤੇ ਡੈਡੀ ਏਦਾਂ ਹੋ ਗਏ। ਸਾਲ ਸਾਲ ਹੀ ਅਜੇ ਹੋਇਆ ਉਹਨਾਂ ਨੂੰ। ਹੁਣ ਘਰ ਵਿੱਚ ਇਹਨਾਂ ਨੂੰ ਕੋਈ ਸਾਂਭਣ ਵਾਲਾ ਹੈ ਨਹੀਂ, ਕੋਈ ਰੋਟੀ ਦਾ ਵੀ।
ਉਹ ਭੈਣ ਕਿੱਥੇ? ਹੁਣ ਤਾਂ ਮਿਲਾਓ,
ਆ ਇੱਥੇ ਹੋਣੀ
ਚੱਲ ਲੈ ਸਿਮਰ ਲੈ ਗਈ।
ਮਿਲਾਓ।
ਮੇਰਾ ਭਰਾ ਵੇ, ਇਹਦੀ ਦਿਮਾਗੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, 7 ਸਾਲ ਹੋ ਗਏ।
ਛੱਡ ਤਾਂ ਸਹੀ। ਇਹ ਕਦੋਂ ਦੀ, ਕਿੰਨੀ ਪੁਰਾਣੀ ਫੋਟੋ ਆ?
ਇਹ 7 ਸਾਲ ਪੁਰਾਣੀ ਫੋਟੋ ਹੈ। ਦਿਮਾਗੀ ਹਾਲਤ ਹਾਈਪਰ ਬਹੁਤ ਹੋ ਜਾਂਦਾ, ਕੰਟਰੋਲ, ਰੋਟੀ ਪਾਣੀ ਨਹੀਂ ਖਾਂਦਾ, ਦਵਾਈਆਂ ਸੂਟ ਲੈਂਦਾ। ਬਹੁਤ ਜਗ੍ਹਾ, ਹਾਂਜੀ, ਬਹੁਤ ਜਗ੍ਹਾ ਲੈ ਕੇ ਪਾਪਾ ਜੀ ਆਨੇ, ਏਜੰਟ ਨੇ ਪਿੱਛੇ ਬਿਠਾ ਕੇ ਆਈ ਹਾਂ, ਹਾਈਪਰ ਬਹੁਤ।
ਲਖਨਊ ਤੋਂ ਆਏ? ਕੌਣ ਕੌਣ ਆਇਆ ਨਾਲ? ਭਰਾ ਕਿੱਥੇ ਤੇਰਾ? ਬੁਲਾ ਉਹਨੂੰ, ਬੁਲਾ ਇੱਥੇ। ਹਾਂਜੀ, ਹੋਰ ਵੀਰੇ ਠੀਕ ਹੋ? ਭੈਣੇ ਸਤਿ ਸ੍ਰੀ ਅਕਾਲ। ਦਵਾਈ ਕਿੱਥੋਂ ਚੱਲਦੀ ਆ ਹੁਣ ਇਹਨਾਂ ਦੀ? ਡੀਐਮਸੀ। ਦੇਖੋ, ਜਿਹੜੀ ਇਹ ਬਿਮਾਰੀ ਆ ਭੈਣ ਨੂੰ ਏਦਾਂ ਵਾਲੀ ਹੈ ਨਾ, ਪਾਰਕਿੰਸਨਸ ਦੀ, ਇਹ ਬਲੱਡ ਚ ਇਹਨੂੰ ਪਹਿਲਾਂ ਕਿਸੇ ਨੂੰ ਸੀਗੀ? ਹਾਂ, ਔਰ ਸਾਡੇ ਕੋਲੇ ਕਾਫੀ ਪਹਿਲਾਂ ਵੀ ਦਵਾਈ ਲੈ ਕੇ ਜਾਂਦੇ ਆ ਬੰਦੇ, ਪਰ ਇਹ ਇੱਕ ਲੈਵਲ ਤੇ ਤਾਂ ਠੀਕ ਹੋ ਜਾਂਦਾ ਜਾ ਕੇ ਬੰਦਾ, ਬਾਅਦ 'ਚ ਜਾ ਕੇ ਫੇਰ ਕਈ ਵਾਰ ਜਦੋਂ ਮੌਸਮ ਬਦਲਦਾ ਜਾਂ ਕੁਝ ਹੋਰ ਆ, ਦਿੱਕਤ ਆ ਜਾਂਦੀ ਹੈ। ਤੇ ਅਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਇੱਥੋਂ ਸਾਤੋਂ ਦਵਾਈ ਸ਼ੁਰੂ ਕਰਨੀ ਆ ਤਾਂ ਸਾਡੇ ਕੋਲੇ ਨੀਰੋ ਵਾਲੇ ਡਾਕਟਰ ਨਹੀਂ ਹੈਗੇ, ਸਾਡੇ ਕੋਲੇ ਸਾਈਕੈਟ੍ਰਿਕ ਡਾਕਟਰ ਨੇ। ਘਰ ਵਾਲਾ ਕਿੱਥੇ ਇਹਦਾ?
ਉਹ ਤਾਂ ਵੀਰ ਜੀ ਬਸ ਮੈਨੂੰ ਆਈ ਛੱਡ ਗਿਆ ਬਸ, ਤੇ ਮੇਰਾ ਵਿਆਹ ਨਹੀਂ ਸੀ ਕਰਨਾ, ਮੈਂ ਤਾਂ ਬਹੁਤ ਪਛਤਾਉਣੀ ਹੈਗੀ।
ਮੈਂ ਹੁਣ ਅੰਤ ਤੇ ਛੱਡਣਾ ਤੇਰੇ।
ਹਾਂ।
ਤੈਨੂੰ ਮੈਂ ਉਦੋਂ ਰੋਕਿਆ ਸੀਗਾ, ਕਿਹਾ ਸੀ ਤੁਹਾਨੂੰ, ਤੁਸੀਂ ਸੁਣੀ ਮੇਰੀ ਗੱਲ ਇੱਕ ਵੀ ਆ ਕੇ?
ਹਾਂ, ਮੈਂ
ਮੈਂ ਕਿਹਾ ਵੀ ਨਹੀਂ ਕਰਨਾ ਵਿਆਹ ਹਜੇ ਤੇਰਾ। ਆ ਮਾਂ ਨਹੀਂ ਤੇਰੀ ਮੰਨੀ।
ਮਾਂ ਕੀ
ਉਹ ਤਾਂ ਕਹਿੰਦਾ ਸੀ ਉਦੋਂ ਮੈਂ ਸਾਰਾ ਕੁਝ ਕਰੂੰਗਾ ਕੰਪੈਨ ਚ ਵਧੀਆ। ਕੀ ਹੋ ਗਿਆ ਹੁਣ ਉਹਦੇ ਨਾਲ?
ਨਸ਼ੇ ਕਰਦਾ ਵਾ।
ਕੀ ਨਸ਼ੇ ਕਰਦਾ?
ਨਸ਼ਾ ਕਰਦਾ ਵੀਰ ਜੀ, ਦਾਰੂ ਪੀਂਦਾ ਗਾ।
ਇਹਦਾ ਮੂੰਹ ਹੀ ਮੂੰਹ ਕੁੱਟਿਆ। ਮਨਦੀਪ ਨੇ ਦੇਖਿਆ ਤੇ ਤਾਂ ਇੱਥੇ ਤੱਕ ਕਾਲਾ ਹੋਇਆ ਪਿਆ ਤੇ ਅੰਦਰ ਬਾੜ ਕੇ ਬੰਦ ਕਰਕੇ ਮਰ ਮਨ ਆਇਆ, ਕੁੱਟ ਕੇ ਇਹਨੂੰ ਕੱਢਿਆ ਅੰਦਰੋਂ। ਮਾਂ ਉਹਦੀ ਉੱਧਰ ਪਾਈ ਜਾਂਦੀ ਹੈ ਮੁੰਡੇ ਕੰਨੀ ਉਹਦਾ।
ਫਿਰ ਮੈਨੂੰ ਕਹਿ ਦਿੰਦਾ, ਵੀਰ ਫਾਹਾ ਲੈਣਾ ਗਾ।
ਬਾਹਰੇ ਪੈਂਦਾ ਬਰਾਂਡੇ 'ਚ ਇਹ।
ਇਹ ਤਾਂ ਪਹਿਲਾਂ ਹੀ ਟੈਨਸ਼ਨ ਜਾਂ ਤੂੰ ਇਹਨੂੰ ਹੋਰ ਟੈਨਸ਼ਨ।
ਜ਼ਬਰਦਸਤੀ ਵੀ ਕਰਦਾ ਵਾ ਉਹਦੇ ਨਾਲ, ਫਿਰ ਉਹ ਗੇਟ ਲਾ ਦਿੰਦਾ ਵਾ, ਇਦਾਂ ਦੀਆਂ ਹਰਕਤਾਂ।
ਕੀ ਮੈਂ ਵਿਆਹ ਕਰਾ ਕੇ ਵੀਰ ਜੀ ਮੈਂ ਪਛਤਾਉਂਗੀ। ਮੇਰਾ ਤਾਂ ਨਹੀਂ ਕਰਦਾ ਮੈਂ ਤੁਹਾਡੇ ਕੋਲ ਹੀ ਰਹਿ ਪਾ। ਭਰਜਾਈਆਂ ਤਾਂ ਨਹੀਂ ਸਿੱਧਾ ਬੋਲਦੀਆਂ।
ਜਿਹੜੇ ਨੇ ਕਰਿਆ ਸੀਗਾ ਉਹ ਵੀ ਨਹੀਂ ਬੁਲਾਉਂਦਾ ਹੈਗਾ ਹੁਣ, ਉਹ ਵੀ ਨਹੀਂ ਸਿੱਧੇ ਮੂੰਹ ਬੁਲਾਉਂਦਾ ਹੈਗਾ।
ਜਿਹਨੇ ਰਿਸ਼ਤਾ ਕਰਾਇਆ ਸੀ?
ਜਿਹਨੇ ਕਰਿਆ। ਦੇਖ, ਤੁਹਾਨੂੰ ਤੁਸੀਂ ਇਹ ਗੱਲ ਦੇਣਦਾਰ ਆਂਗੇ। ਮੈਨੂੰ ਵਿਚੋਲਣ ਕਹਿੰਦੀ, ਤੂੰ ਤਾਂ ਤੀਜੇ ਦਿਨ ਲੈ ਜਾਣੇ। ਪੁੱਤ, ਜਦੋਂ ਦੇਖ 28 ਦਿਨਾਂ ਤੋਂ ਕੈਂਪ ਲੱਗਦਾ, ਮੈਂ ਲੈ ਕੇ ਆਉਣੀ ਆ ਦਵਾਈ ਤਾਂ ਦਵਾ ਕੇ ਲਿਜਾਣੀ ਆ। ਮੈਂ ਆਪ ਛੱਡ ਕੇ ਆਉਂਦੀ ਸੀ, ਆਪ ਹੀ ਲੈ ਕੇ
ਵਿਚੋਲੇ ਨੇ ਆਖਿਆ, ਵੀਰ ਜੀ, ਕਹਿੰਦਾ ਤੂੰ ਤਾਂ ਕਹਿੰਦਾ ਦੂਜੇ ਤੀਜੇ ਦਿਨ ਵਗ ਜਾਣੀ ਆ। ਨਾਲ ਮੈਨੂੰ ਵਿਚੋਲੇ ਨੇ ਆਖਿਆ।
ਕੌਣ ਆ ਵਿਚੋਲਣ? ਮੈਨੂੰ ਨੰਬਰ ਦਿਓ, ਮੈਂ ਕਰੂੰ ਗੱਲ ਉਹਦੇ ਨਾਲ।
ਕਹਿੰਦਾ ਮੈਂ ਅਗਲੀ ਵਾਰ ਨੰਬਰ
ਆਪਾਂ ਦੀ ਪੁਲਿਸ ਨੂੰ ਚੁਕਾਉਣੇ ਆ ਉਹਨਾਂ ਨੂੰ।
ਠੀਕ ਆ।
ਠੀਕ ਆ, ਮੈਂ ਕਰਦਾ ਗੱਲ, ਆਪਾਂ ਪਰਚਾ ਦਰਜ ਕਰਾਵਾਂਗੇ ਉਹਨੂੰ, ਮੈਂ ਕਰਦਾ ਲੋਟ ਐ ਕਿਵੇਂ ਛੱਡ ਦੂਗਾ ਉਹ? ਠੀਕ ਆ, ਤੂੰ ਬਿਆਨ ਦੇਂਗੀ ਨਾ?
ਹਾਂ।
ਉਹਨੂੰ ਚੁਕਾਈਏ ਪੁਲਿਸ ਨੂੰ।
ਬਿਆਨ ਦੇਵੇਂਗੀ? ਬਿਆਨ ਦੇਵੇਂਗੀ ਪੁਲਿਸ ਨੂੰ?
ਹਾਂ, ਮੈਂ ਤਾਂ ਬਾਈ ਪੰਜਾ ਲਾਉਂਗੀ, ਮੈਂ ਤਾਂ ਬਸ।
ਕੋਈ ਨਾ, ਫਿਰ ਆਪਾਂ ਕਰਦੇ ਆਂ ਗੱਲ ਉਹਦੇ ਨਾਲ।
ਤੂੰ ਤਾਂ ਕੀ
ਗੱਲ ਸੁਣ ਲੈ ਕਾਕਾ, ਤੈਨੂੰ ਪ੍ਰਾਹੁਣਾ ਕਿਹਾ ਸੀ, ਜਵਾਈ ਕਿਹਾ ਸੀ। ਵੀਡੀਓ ਜੇ ਤੂੰ ਸਾਡੀ ਦੇਖਦਾ ਵਾ, ਧਿਆਨ ਨਾਲ ਸੁਣ ਲੈ। ਬੰਦਾ ਬਣ ਕੇ ਜੇ ਇਹਦੇ ਨਾਲ ਵਿਆਹ ਕਰਾਇਆ, ਬੰਦਾ ਬਣ ਕੇ ਨਿਭਲਾ ਹੁਣ, ਤੇ ਨਹੀਂ ਤਾਂ ਫਿਰ ਸਾਨੂੰ ਦੂਜੇ ਲੋਟ ਆਉਣਾ ਪੈਣਾ। ਤੈਨੂੰ ਦੱਸਤੀ ਗੱਲ ਹੁਣ।